ਪੁਲਿਸ ਪ੍ਰਸ਼ਾਸਨ, ਡੀਐਸਪੀ ਜ਼ੀਰਾ, ਐਸਐਸਪੀ ਫਿਰੋਜ਼ਪੁਰ ਔਰ ਭਾਰੀ ਪੁਲਿਸ ਫੋਰਸ ਵੱਲੋਂ ਜਿਹੜਾ ਅੱਜ ਯੁੱਧ ਨਸ਼ਿਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਘਰ ਢਾਇਆ ਜਾ ਰਿਹਾ। ਸੋ ਅੱਜ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕਰਦਿਆਂ ਪੀਲਾ ਪੰਜਾ ਚਲਾਇਆ ਜਾ ਰਿਹਾ। ਤਸਵੀਰਾਂ ਮੱਲੋਕੇ ਰੋਡ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ। ਇਸ ਘਰ ਦੇ ਉੱਤੇ ਜਿਹੜਾ ਵੱਡੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੋਧ ਕਾਰਵਾਈ ਲਗਾਤਾਰ ਜਾਰੀ ਹੈ, ਜਿਸ ਦੇ ਤਹਿਤ ਅੱਜ ਫਿਰੋਜ਼ਪੁਰ ਦੇ ਜ਼ੀਰਾ ਵਿਧਾਨ ਸਭਾ ਹਲਕਾ ਦੇ ਵਿੱਚ ਯੁੱਧ ਨਸ਼ਾ ਵਿਰੋਧ ਤਹਿਤ ਅੱਜ ਜੀਰੇ ਦੇ 40 ਸਾਲਾ ਪੁਰਾਣਾ ਨਸ਼ੇ ਤਸਕਰ ਦੇ ਘਰ ਨੂੰ ਢਾਇਆ ਗਿਆ। ਐਸਐਸਪੀ ਫਿਰੋਜ਼ਪੁਰ ਨੇ ਕਿਹਾ, ਨਹੀਂ ਬਖਸ਼ਿਆ ਜਾਵੇਗਾ ਕਿਸੇ ਵੀ ਨਸ਼ਾ ਤਸਕਰ ਨੂੰ। ਯੁੱਧ ਨਸ਼ਾ ਵਿਰੋਧ ਤਹਿਤ ਸੂਬੇ ਭਰ ਵਿੱਚ ਨਸ਼ਾ ਤਸਕਰਾਂ ਦੀ ਨਸ਼ੇ ਦੀ ਕਮਾਈ ਤੋਂ ਬਣੀਆਂ ਜਾਇਦਾਦ ਨੂੰ ਲਗਾਤਾਰ ਢਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਜ਼ੀਰਾ ਦੇ ਮੁਹੱਲਾ ਚਾਹ ਬੇਰੀਆਂ ਵਿੱਚ ਨਸ਼ਾ ਤਸਕਰ ਕੈਲਾਸ਼ ਕੌਰ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ, ਜਿੱਥੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ, ਡੀਐਸਪੀ ਜ਼ੀਰਾ ਸਰਦਾਰ ਗੁਰਦੀਪ ਸਿੰਘ, ਤਹਿਸੀਲਦਾਰ ਸਤਵਿੰਦਰਪਾਲ ਸਿੰਘ ਦੁਆਰਾ ਪਹਿਲਾਂ ਪਰਿਵਾਰ ਨੂੰ ਸਮਾਨ ਬਾਹਰ ਕੱਢਣ ਦਾ ਸਮਾਂ ਦਿੱਤਾ ਗਿਆ, ਜਿਸ ਤੋਂ ਬਾਅਦ ਨਸ਼ੇ ਦੀ ਕਮਾਈ ਤੋਂ ਬਣਿਆ ਇਹ ਘਰ ਢਾਹ ਦਿੱਤਾ ਗਿਆ। ਐਸਐਸਪੀ ਸਰਦਾਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਕੈਲਾਸ਼ ਕੌਰ ਤੇ ਪਹਿਲਾਂ ਤੋਂ ਹੀ ਨਸ਼ੇ ਦੇ ਕਰੀਬ 8 ਪਰਚੇ ਦਰਜ ਹਨ ਅਤੇ ਇਸ ਦੇ ਪੁੱਤਰ ਗੁਰਮੰਗਤ ਸਿੰਘ ਦੇ ਉੱਪਰ ਵੀ 8 ਪਰਚੇ ਦਰਜ ਹਨ। ਪਿਛਲੇ 40 ਸਾਲ ਤੋਂ ਇਹ ਪਰਿਵਾਰ ਨਸ਼ੇ ਦੇ ਕਾਰੋਬਾਰ ਨਾਲ ਜੁੜਿਆ ਹੋਇਆ, ਜਿਸ ਦਾ ਨਤੀਜਾ ਇਹ ਹੈ ਕਿ ਅੱਜ ਇਹਨਾਂ ਦਾ ਘਰ ਇਹਨਾਂ ਨੂੰ ਢਾਹ ਕੇ ਇਸ ਦੀ ਜਿਹੜਾ ਕਾਰਵਾਈ ਦੇ ਤਹਿਤ ਇਹਨਾਂ ਨੂੰ ਘਰ ਢਾਉਣ ਦੇ। 40 ਸਾਲ ਤੋਂ ਇਹ ਪਰਿਵਾਰ ਨਸ਼ੇ ਦੇ ਕਾਰੋਬਾਰ ਕਰਦਾ ਆ ਰਿਹਾ ਹੈ, ਜਿਸ ਦਾ ਨਤੀਜਾ ਅੱਜ ਇਹਨਾਂ ਨੂੰ ਆਪਣਾ ਘਰ ਢਵਾ ਕੇ ਭੁਗਤਣਾ ਪੈ ਰਿਹਾ ਹੈ। ਉਹਨਾਂ ਅਪੀਲ ਕੀਤੀ ਕਿ ਨਸ਼ੇ ਦੇ ਕਾਰੋਬਾਰ ਦੇ ਨਤੀਜੇ ਗਲਤ ਹਨ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕੀਤਾ ਜਾਵੇਗਾ। ਸੋ ਉਹ ਦੇਖਦੇ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਤੇ ਜਿਹੜੀ ਪ੍ਰਾਪਰਟੀ ਕਹਿੰਦੇ ਬਣਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਮੈਂ ਤਾਂ ਬੱਕਰੀਆਂ ਵੇਚ ਕੇ ਬਣਾਈ ਆ। ਅਸੀਂ ਤਾਂ ਬੱਕਰੀਆਂ ਰੱਖੀਆਂ ਸੀ ਤੇ ਨਾਲੇ ਦਿਹਾੜੀ ਧੱਪਾ ਕਰਦੇ ਆ। ਨਾਲੇ ਮੇਰਾ ਸਹੁਰਾ ਗਿੱਲ ਨਾ ਸੀਰੀ ਲੱਗਾ ਰਿਹਾ।
ਤੇ ਇਹ ਜਿਹੜੇ 8-8, 9-9 ਪਰਚੇ ਹੋ ਗਏ ਆ ਪਰਿਵਾਰ ਦੇ ਅਲੱਗ-ਅਲੱਗ ਮੈਂਬਰ ਦੇ, ਉਹ ਕਾਹਦੇ ਹੋਏ ਆ?
ਉਹ ਜੀ ਸ਼ਰਾਬ ਵੇਚਦੇ ਆ, ਸ਼ਰਾਬ ਵੇਚਦੀ ਸੀ ਮੈਂ।
ਐਨਡੀਪੀਐਸ ਦੇ ਦੂਜੇ ਵੀ ਹੋਰ ਵੀ ਹੈਗੇ, ਚਿੱਟੇ ਦੇ ਪਰਚੇ ਵੀ ਹੈਗੇ।
ਉਹ ਜੀ ਮੇਰਾ ਬੱਚਾ ਪੀਂਦਾ।
ਇਹਦਾ ਬੱਚਾ ਪੀਂਦਾ ਜੀ।
ਹਾਂ।
ਸਰ ਜੋ ਮੈਂ 2 ਸਾਲ ਹੋ ਗਏ ਉਦੋਂ ਕੀਤਾ। 7 ਸਾਲ ਸ਼ਰਾਬ ਵੇਚ ਕੇ ਜੀ ਅੱਠ ਕੁੜੀਆਂ ਮੈਂ ਉਹ ਵਿਆਹੀਆਂ।
ਮੈਨੂੰ ਪੀਂਦੇ ਨੂੰ ਫੜ ਲੈਂਦੇ ਸੀਗੇ ਜੀ ਤਾਂ ਕਰਕੇ।
ਇੱਕ ਮੁੰਡਾ ਪੀਂਦੇ ਨੂੰ ਜੀ ਫੜ ਲੈਂਦੇ, ਪੀਂਦਾ ਜ਼ਰੂਰ ਸੀ।
ਦੇਖੋ, ਪੀਣ ਵਾਲੇ ਦੇ ਉੱਪਰ ਤਾਂ ਸਰਕਾਰ ਉਹਦਾ ਇਲਾਜ ਵੀ ਕਰਾ ਰਹੀ ਹੈ, ਪਰ ਜਿਹੜਾ ਕਿ ਪੀਣ ਵਾਲੇ ਦੇ ਉੱਪਰ ਪਰਚੇ ਦਰਜ ਨਹੀਂ ਹੁੰਦੇ, ਵੇਚਣ ਵਾਲੇ ਦੇ ਹੁੰਦੇ ਆ। ਪਰਿਵਾਰ ਤੇ ਸਰਕਾਰ ਜਿਹੜਾ ਕਿ ਹੋਰ ਕਿਸੇ ਤੇ ਕਿਉਂ ਨਹੀਂ ਪਰਚੇ ਕਰ ਦਿੰਦੀ ਜਿਹੜੇ ਪੀਣ ਵਾਲੇ ਦੇ ਇੰਨੇ ਤੁਰੇ ਫਿਰਦੇ?
ਹਾਂਜੀ, ਫਿਰ ਇਹ ਤਾਂ ਗਲਤੀ ਸਾਡੀ ਜਦੋਂ ਲਿਆ ਕੇ ਪੀਂਦੇ ਲੈ ਜਾਂਦੇ।
ਪੀਂਦਿਆਂ ਨੂੰ ਫੜ ਕੇ ਲੈ ਜਾਂਦੇ ਜੀ, ਉਹਦੇ ਜਦੋਂ ਇਹਦੇ ਮਾੜਾ
ਜੀ, ਅਸੀਂ ਤਾਂ ਪੀਂਦੇ ਸੀਗੇ।
ਲਾਲਚ ਫੜਿਆ ਜਾਂਦਾ।
ਟੀਕਾ ਹੀ ਫੜੀਚਾ ਇਹਦੇ ਤੋਂ।
ਪੀਂਦੇ ਹੀ ਜੀ, ਪੰਨੀ ਲੀਟਰ ਪੰਨੀ ਫੜੀਚਾ ਹੀ ਹੈ ਜੀ, ਉਹਦਾ ਕਰਕੇ ਜੀ।
ਨਹੀਂ, 8-8 9-9 ਪਰਚੇ ਹੋ ਗਏ ਇਸੇ ਗੱਲ ਤੇ?
ਨਹੀਂ, ਸ਼ਰਾਬ ਸ਼ਰਾਬ ਦੇ।
ਨਹੀਂ, ਸ਼ਰਾਬ ਦੇ ਆ ਜੀ।
ਸਾਰੇ ਸ਼ਰਾਬ ਦੇ ਪਰਚਿਆਂ ਦੇ ਵਿੱਚ ਜਿਹੜੀ ਕਿ ਪ੍ਰਾਪਰਟੀ ਅਟੈਚ ਨਹੀਂ ਹੁੰਦੀ ਤੇ ਨਾ ਹੀ ਢਾਈ ਜਾਂਦੀ ਹੈ।
ਜੀ, ਜਦੋਂ ਸ਼ਰਾਬ ਫੜ ਕੇ 50,000 ਮੰਗਦੇ, ਫਿਰ ਨਹੀਂ ਹੁੰਦਾ, ਫਿਰ ਉਹ ਇਹ ਪਾ ਦਿੰਦੇ।
ਜਿਹੜੇ ਕਿ ਜਿਹੜੇ
ਵਿੱਚ ਇਹ ਜਿਹੜੇ ਨਸ਼ੇ ਵੇਚਣ ਕਰਕੇ ਤੁਹਾਡੇ ਜਿਹੜੇ ਘਰ ਨੂੰ ਢਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਉਹਦੇ ਬਾਰੇ?
ਹਾਂਜੀ। ਜੀ, ਮਿਹਰਬਾਨੀ ਕਰ ਦਿਓ, ਗਾਂਹ ਤੋਂ ਨਹੀਂ ਗਲਤੀ ਕਰਦੇ।
ਮੈਂ
ਇਹਨੂੰ ਸੈਂਟਰ ਸੁੱਟ ਦੇਣਾ ਸੀ ਅਸੀਂ, ਇਹਨੂੰ ਸੈਂਟਰ ਸੁੱਟ ਦੇਣਾ ਇਹਦੇ ਕਾਰਨ ਹੀ ਮੇਰੀ ਮਾਂ
ਤਾਂ ਕਰਕੇ ਜੀ। ਪੀਂਦੇ ਕਰਕੇ ਜੀ, ਪੀਂਦੇ ਪੀਂਦੇ ਕਰਕੇ ਜੀ ਫੜੇ ਗਏ ਜੀ।
ਬਖਸ਼ ਦੋ ਬੱਚੇ ਆਵੇ, ਨਿੱਕੇ ਨਿੱਕੇ
ਇਹ ਪੀਂਦਾ ਆ।
ਨਿੱਕੇ ਨਿੱਕੇ
ਤੁਸੀਂ ਕੀ, ਤੁਹਾਡਾ ਕੀ ਲੱਗਦਾ?
ਮੇਰੇ ਭਰਾ।
ਭਰਾ। ਤੁਸੀਂ ਆਪਦਾ ਨਾਮ ਦੱਸੋ।
ਗਗਨਦੀਪ।
ਮੇਰਾ ਨਾਂ ਗਗਨਦੀਪ।
ਇੱਕ ਮਿੰਟ।
ਆ ਜਾਓ ਕਰੋ।
ਹਾਂਜੀ, ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਇੱਥੋਂ ਦੀ ਜੀਰੇ ਦੀ।
ਇਹ ਵਿਆਹੀ ਘਰਿਆਲੇ ਆ, ਘਰਿਆਲੇ ਵਿਆਹੀ ਜੀ।
ਮੇਰੇ ਤਲਾਕ ਹੋਏ ਜੀ, ਮੈਂ ਇੱਥੇ ਰਹਿੰਦੀ।
ਇਹ ਜਿਹੜਾ ਘਰ ਢਾਇਆ ਜਾ ਰਿਹਾ ਤੁਹਾਡਾ, ਤੁਹਾਨੂੰ ਪਤਾ ਵੀ ਤੁਹਾਡੇ ਮਾਂ ਤੇ ਤੁਹਾਡਾ ਭਰਾ ਨਸ਼ਾ ਵੇਚਦੇ ਆ?
ਹਾਂਜੀ, ਨਹੀਂ ਜੀ, ਸ਼ਰਾਬ ਵੇਚਦੇ ਸੀਗੇ, ਹੁਣ ਤੱਕ ਨਸ਼ਾ ਤੇ ਹੁਣ ਹੀ ਜਦੋਂ ਪੀਣ ਲੱਗਾ ਵਾ ਤੇ ਬਸ ਇੱਕ ਸਾਲ ਤੋਂ।
ਪੁਲਿਸ ਦੇ ਮੁਤਾਬਕ ਤੁਹਾਡੇ ਫੈਮਿਲੀ ਦੇ ਉੱਪਰ ਕਾਫੀ ਸਾਰੇ ਪਰਚੇ ਦਰਜ ਹੈ।
ਹੈਗੇ ਭਾਜੀ।
ਹਾਂਜੀ।
ਹੈਗੇ ਹੈਗੇ ਭਾਜੀ, ਹੈਗੇ।
ਉਹ ਸਰ ਜੀ ਪੋਸਤ ਵੀ ਵੇਚਦੇ ਰਹੇ ਤੇ ਸ਼ਰਾਬ ਵੀ ਵੇਚਦੇ ਰਹੇ। ਉਹ ਪਹਿਲੇ ਆ।
ਪਰ ਹੁਣ ਪੀਂਦਾ ਰਿਹਾ।
ਹੁਣ ਪੀਂਦਾ ਆ, ਪੀਂਦੇ ਨੂੰ ਫੜ ਕੇ ਲਿਜਾਂਦੇ ਰਹੇ।
ਅੱਠ ਅੱਠ ਦਿਹਾੜੀ ਦੇ ਟੀਕੇ ਲਾਉਂਦਾ ਭਾਜੀ।
ਟੀਕੇ ਲਾਉਂਦਾ ਜੇ ਅੱਠ।
ਅੱਠ ਅੱਠ ਦਿਹਾੜੀ ਦੇ ਟੀਕੇ ਲਾਉਂਦਾ।
ਪੀਂਦੇ ਨੂੰ ਫੜ ਕੇ ਲਿਜਾਂਦੇ।
ਕਿ ਵੀ ਅੱਗੇ ਬਰੀ ਵੀ ਹੋ ਗਏ ਸਿਰਫ ਇਹਨਾਂ ਦੇ ਇੱਕ ਪਰਚਾ ਹੈ, ਉਹਨਾਂ ਦੇ ਦੋ ਆ।
ਠੀਕ ਹੈ ਜੀ।
ਹਾਂਜੀ ਭਾਜੀ, ਹੁਣ ਕੁਝ ਪਰਚਿਆਂ ਚੋਂ ਬਰੀ ਵੀ ਹੋ ਗਈ।
ਠੀਕ ਹੈ ਜੀ।
ਹਾਂਜੀ, ਇਹਦੇ ਸਾਥੀ ਮੇਰਾ ਸਾਥ।
ਅੱਜ ਤੁਹਾਡਾ ਘਰ ਢਾਉਣ ਆਇਆ ਪ੍ਰਸ਼ਾਸਨ, ਕੀ ਕਹਿਣਾ ਚਾਹੁੰਦੇ ਸੀ?
ਅਸੀਂ ਤਾਂ ਨੇ ਸਾਨੂੰ ਵੀ ਮਿਹਨਤੀ ਕਰਦੇ ਅਸੀਂ ਤੇ।
ਠੀਕ ਹੈ ਜੀ।
ਹਾਂਜੀ, ਅਸੀਂ ਤੇ ਮਿਹਨਤੀ ਕਰਦੇ ਹਾਂ, ਜੋ ਕੁਝ ਵੀ ਅਸੀਂ ਤੇ ਮਿਹਨਤ, ਅਸੀਂ ਵੱਧ ਅਸੀਂ ਤੇ ਬੋਲ ਨਹੀਂ ਸਕਦੇ, ਇਹ ਤੋਂ ਵੱਧ ਬੋਲ ਨਹੀਂ ਸਕਦੇ। ਅਸੀਂ ਤੇ ਮਿਹਨਤੀ ਕਰਦੇ ਹਾਂ। ਚਲੋ ਜਿੰਨਾ ਢਾਉਣਾ ਢਾਹ ਦੇਣ, ਕੁਛ ਛੱਡ ਦੇਣ।
ਠੀਕ ਹੈ ਜੀ।
ਹਾਂਜੀ, ਅਸੀਂ ਤੇ ਇਹੀ ਮਿਹਨਤ ਮੰਗਦੇ, ਹੋਰ ਕੁਛ ਨਹੀਂ। ਕਿੱਥੇ ਇਹਨਾਂ ਨੂੰ ਕਮਰਾ
ਕਹਿਣਾ ਚਾਹੁੰਦੇ ਜੀ ਤੁਸੀਂ?
ਜਿੰਨੇ ਰਹਿਣ ਦੇ ਓਨੇ ਕਰ ਦਿਓ ਜੀ, ਜਿੰਨਾ ਵੀ ਹੈਗੇ।
ਠੀਕ ਹੈ ਜੀ।
ਕਿਰਪਾ ਕਰ ਦਿਓ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹੋ ਜੀ?
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜਿਹੜੀ ਗਰੀਬਣੀ ਹੈਗੀ ਜਾਰੀ।
ਠੀਕ ਹੈ ਜੀ, ਠੀਕ ਹੈ।
ਜਿਹੜਾ ਆਰਡਰਸ ਆਏ ਸੀਗੇ, ਪੁਲਿਸ ਇਮਦਾਦ ਦੇਣੀ ਹੈ ਜਿਹੜੀ ਇਹ ਨਜਾਇਜ਼ ਉਸਾਰੀ ਕੀਤੀ ਹੋਈ ਹੈ। ਤੇ ਇੱਥੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਉਸਾਰੀ ਹੀ ਨਹੀਂ, ਨਜਾਇਜ਼ ਜਗ੍ਹਾ ਤੇ ਹੀ ਨਹੀਂ ਇਕੱਲੀ, ਇਹ ਇੱਕ ਨਸ਼ਾ ਤਸਕਰ ਹੈਗੇ ਆ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ। ਜਿਹੜੀ ਐਡੇ ਵੱਡਾ ਆਹ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ, ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ। ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ। ਇਹ ਕੈਲਾਸ਼ ਕੌਰ ਪਤਨੀ ਸਵਰਨ ਸਿੰਘ ਵਾਸੀ ਮੁਹੱਲਾ ਚਾਹ ਬੇਰੀਆਂ ਜ਼ੀਰਾ, ਇਹਦੇ ਤੇ 8 ਮੁਕੱਦਮੇ ਦਰਜ ਹੈ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਉਰਫ ਪੰਗਾ, ਉਹਦੇ ਤੇ ਵੀ 8 ਪਰਚੇ ਦਰਜ ਹੈ, ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸੀਗੇ, ਉਸ ਤੋਂ ਕਮਾਈ ਕੀਤੀ ਹੋਈ ਹੈ। ਤੇ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਆਮ ਜਨਤਾ ਨੂੰ, ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼ ਅਜਿਹੀ ਚੀਜ਼ ਹੁੰਦੀ ਕਦੇ ਫਲਦੀ ਫੁੱਲਦੀ ਨਹੀਂ। ਇਸ ਦਾ ਅੰਤ ਵਿੱਚ ਜਿਹੜੇ ਨਜਾਇਜ਼ ਪੈਸੇ ਕਮਾਏ ਹੁੰਦੇ ਆ, ਨੌਜਵਾਨੀਆਂ ਖਰਾਬ ਕੀਤੀਆਂ ਹੁੰਦੀਆਂ, ਉਸ ਦਾ ਆਪਾਂ ਨੂੰ ਹਿਸਾਬ ਕਿਤਾਬ ਦੇਣਾ ਹੀ ਪੈਂਦਾ। ਤੇ ਇਹ ਸਾਡੇ ਤਹਿਸੀਲਦਾਰ ਸਾਹਿਬ, ਇਹ ਐਗਜ਼ੀਕਿਊਟਿਵ ਮੈਜਿਸਟ੍ਰੇਟ ਹੈਗੇ, ਇਹਨਾਂ ਦੀ ਦੇਖ ਰੇਖ ਸਾਰਾ ਹੋ ਰਿਹਾ ਤੇ ਸਾਰਾ ਜਿਹੜੀ ਅਸੀਂ ਬਾਕੀ ਇਸ ਦੀ ਪੁਲਿਸ ਇਮਦਾਦ ਦਿੱਤੀ ਹੈ, ਨਜਾਇਜ਼ ਜਿਹੜੀ ਉਸਾਰੀ ਕੀਤੀ ਹੋਈ ਸੀ ਨਜਾਇਜ਼ ਪੈਸੇ ਤੋਂ। ਤੇ ਇਸ ਦਾ ਹੁਣ ਮਤਲਬ ਅੱਜ ਜਿਹੜਾ ਇੰਨੇ ਚਿਰ ਦਾ ਨਸ਼ਾ ਕਰ ਰਹੇ ਸੀ, ਮੈਨੂੰ ਆਹ ਦੱਸ ਰਹੇ ਕਈ ਜਾਣੇ ਪਿਛਲੇ 40 ਸਾਲ ਤੋਂ ਇਹ ਨਸ਼ੇ ਦੇ ਵਿੱਚ ਇਨਵੋਲਵ ਸੀ ਤੇ ਹੁਣ ਜਾ ਕੇ ਉਹਦਾ ਹਿਸਾਬ
ਸਰ, ਇਨ ਫਿਊਚਰ ਕੋਈ ਹੋਰ ਨਸ਼ਾ ਤਸਕਰ ਦਾ ਵੀ ਕੋਈ ਹੈ ਨੋਟਿਸ ਇੱਥੇ ਜ਼ੀਰੇ ਸ਼ਹਿਰ ਦੇ ਵਿੱਚ ਘਟਾਏ ਜਾਣ?
ਬਿਲਕੁਲ ਜੀ, ਬਿਲਕੁਲ, ਤੁਹਾਡੇ ਸਾਹਮਣੇ ਆਉਣਗੀਆਂ ਹੋਰ ਬਹੁਤ। ਜਿਹੜੀ ਹੁਣ ਪਿਛਲੇ ਦਿਨਾਂ 'ਚ ਜੀਰੇ ਦੇ ਏਰੀਏ 'ਚ ਵੀ ਸਾਡੀ ਸੀਆਈਏ ਨੇ 5.5 ਕਿਲੋ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ, 2 ਲੱਖ ਰੁਪਇਆ ਉਹਦੇ 'ਚ ਡਰੱਗ ਮਨੀ ਬਰਾਮਦ ਕੀਤੀ ਹੈ ਤੇ ਕਿੰਨੇ ਹੀ ਜਿਹੜੇ ਨਸ਼ਾ ਤਸਕਰ ਉਹਦੇ ਵਿੱਚ ਅਰੈਸਟ ਕੀਤੇ ਆ। ਤੇ ਸਾਡੀ ਜਿਹੜੀ ਓਵਰਆਲ ਅਸੀਂ ਬਹੁਤ ਹੀ ਵਧੀਆ ਜਿਹੜੀ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੇ, ਅਸੀਂ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਉਹਦੇ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਹੀ ਯੋਗਦਾਨ ਪਾਇਆ ਜਾ ਰਿਹਾ ਤੇ ਅਸੀਂ ਇਹਨਾਂ ਨੂੰ ਇਹਨਾਂ ਦੀ ਨੀਂਦਾਂ ਹਰਾਮ ਕੀਤੀਆਂ ਹੋਈਆਂ ਤਾਂ ਇਹਨਾਂ ਦਾ ਨਸ਼ੇ ਤਸਕਰਾਂ ਦੇ ਲੱਕ ਤੋੜ ਕੇ ਹਟਾਂਗੇ।
ਸਰ, ਜ਼ੀਰਾ 'ਚ ਹੋਰ ਵੀ ਕੋਈ ਪ੍ਰਾਪਰਟੀਆਂ ਹੈਗੀਆਂ ਜਿਹੜੀਆਂ?
ਹਾਂਜੀ ਹਾਂਜੀ, ਹੋਰ ਵੀ।